ਜੋ ਵੀ ਇੱਕ ਨਸ਼ਿਆਂ ਵਿਰੁੱਧ ਕੰਮ ਚੱਲ ਰਿਹਾ ਵੀਰੇ, ਬਹੁਤ ਵਧੀਆ ਚੱਲ ਰਿਹਾ। ਪੰਜਾਬ_ਸਰਕਾਰ ਦਾ ਧੰਨਵਾਦ ਹੈ ਤੇ ਪੰਜਾਬ ਪੁਲਿਸ ਦਾ ਧੰਨਵਾਦ ਹੈ।
ਜਦੋਂ ਵੀ ਸਾਨੂੰ ਕਿਤੇ ਨਸ਼ੇ ਵਿਰੋਧੀ ਜਾਣਕਾਰੀ ਮਿਲਦੀ ਹੈ, ਅਸੀਂ ਜਾਂਦੇ ਹਾਂ, ਸਾਡੇ ਨਾਲ ਹੀ ਤੁਰਦੇ ਆ।
ਅਸੀਂ ਨਸ਼ਿਆਂ ਤੋਂ ਬਹੁਤ ਦੁਖੀ ਸੀਗੇ। ਸਰਕਾਰ ਨਸ਼ਿਆਂ ਵੱਲ ਬਹੁਤ ਵਧੀਆ ਕੰਮ ਕਰਦੀ ਆ।
ਕਈ ਮਾਵਾਂ ਦੇ ਪੁੱਤ ਚਲੇ ਜਾ ਰਹੇ ਜੀ।
ਜਮਾਂ ਬੰਦ ਹੋ ਜਾਵੇ ਵੀ ਰਹਿਣ ਹੀ ਨਾ ਚਿੱਟੇ ਵਾਲੇ ਇੱਥੇ।
ਇਹ ਬੱਚਿਆਂ ਦੀ ਜਿਹੜੀ ਆ ਜਵਾਨੀ ਆ, ਰੁਲਣੋਂ ਬਚ ਜੂਗੀ।
ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਢਾਈਆਂ ਵੀ ਜਾ ਰਹੀਆਂ ਨੇ।
ਪੰਜਾਬ_ਸਰਕਾਰ ਵੱਲੋਂ ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਪਿਛਲੇ ਲਗਭਗ 4 ਮਹੀਨੇ ਤੋਂ ਲਗਾਤਾਰ ਚੱਲ ਰਹੀ ਹੈਗੀ ਹੈ, ਉਸ ਦੀ ਲਗਾਤਾਰਤਾ ਤੇ ਅੱਜ ਇੱਕ ਜੋ ਹਾਰਡਨ ਡਰੱਗ ਪੈਡਲਰ ਦੀ ਇੱਕ ਜੋ ਪ੍ਰਾਪਰਟੀ ਹੈਗੀ ਹੈ, ਜੋ proceed of sale of drugs ਦੀ ਸੀਗੀ, ਇਸ ਤੇ ਮਲਟੀਪਲ ਐਫਆਈਆਰ ਰਜਿਸਟਰ ਕੀਤੀ ਗਈ ਹੈਗੀ ਹੈ ਪਹਿਲਾਂ, ਤੇ ਇਸ ਦੇ ਬੇਸ ਤੇ ਵੈਰੀਫਿਕੇਸ਼ਨ ਕੀਤੀ ਗਈ ਤੇ ਜੋ ਕੰਸਰਨ ਜੋ ਸਿਵਲ ਬਾਡੀ ਹੈਗੀ ਈਓ, ਉਹਨਾਂ ਦੇ ਕੋਆਰਡੀਨੇਟ ਕੀਤਾ ਗਿਆ। ਸਾਰੀ ਮੁਕੰਮਲ ਕਾਰਵਾਈ ਵੈਰੀਫਾਈ ਕਰਕੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕੀਤੀ ਜਾ ਰਹੀ ਹੈ ਤੇ ਲਾਅ ਐਂਡ ਆਰਡਰ the situation ਤੇ ਏਰੀਆ ਸਿਕਿਉਰਿਟੀ ਤੇ ਪ੍ਰੋਪਰ ਸਿਕਿਉਰਿਟੀ ਮੇਨਟੇਨ ਕਰਨ ਲਈ ਸਾਰੇ ਬੰਦੋਬਸਤ ਅੱਜ ਕੀਤੇ ਗਏ ਹੈਗੇ। ਤੇ ਇਹ ਡੈਮੋਨਸਟ੍ਰੇਟਿਵ ਐਕਸ਼ਨ ਜੋ ਹੈ ਪ੍ਰਾਪਰਟੀ ਡਿਮੋਲੀਸ਼ਨ ਤੇ, ਇਹ ਪਬਲਿਕ 'ਚ ਇਹੀ ਮੈਸੇਜ ਦਿੱਤਾ ਜਾ ਰਿਹਾ ਹੈਗਾ ਕਿ ਜੋ ਵੀ ਕੋਈ ਸੇਲ ਆਫ ਡਰੱਗਸ ਤੇ ਕੋਈ ਪ੍ਰਾਪਰਟੀ ਬਣਾਏਗਾ ਤਾਂ ਉਸ 'ਚ ਡੈਮੋਨਸਟ੍ਰੇਟਿਵ ਤੇ ਡੈਟਰੈਂਟ ਐਕਸ਼ਨ ਹੋਏਗਾ ਤੇ ਐਗਜ਼ੈਂਪਲਰੀ ਐਕਸ਼ਨ ਹੋਏਗਾ।
ਇਹ ਨਸ਼ਾ ਵੇਚਣ ਵਾਲਿਆਂ ਦਾ ਘਰ ਸੀਗਾ ਜੀ। ਅੱਜ ਪੰਜਾਬ_ਸਰਕਾਰ ਤੇ ਪੰਜਾਬ ਪੁਲਿਸ ਨੇ ਰਲ ਕੇ ਇਸ ਨੂੰ ਢਾਹ ਦਿੱਤਾ। ਇਹ ਕੰਮ ਬਹੁਤ ਵਧੀਆ ਹੋਇਆ ਜੀ।
ਕਿ ਮਲਟੀਪਲ ਐਫਆਈਆਰਸ ਰਜਿਸਟਰਡ ਹੈਗੀ ਹੈ ਤੇ ਸਾਰੀ ਕਾਨੂੰਨੀ ਚੀਜ਼ ਤੇ ਵੈਰੀਫਾਈ ਕਰਕੇ ਹੀ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰੱਗ ਸਮਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ ਤੇ ਉਸ ਦੀ ਐਨੋਨਿਮਿਟੀ ਰੱਖੀ ਜਾਏਗੀ ਤੇ ਉਸ ਤੇ ਤੁਰੰਤ ਕਾਰਵਾਈ ਵੀ ਕੀਤੀ ਜਾਏਗੀ।
ਆਉਣ ਵਾਲੀ ਨਵੀਂ ਪੀੜ੍ਹੀ ਨੂੰ ਇਹ ਵੇਖ ਕੇ ਸੰਦੇਸ਼ ਮਿਲੂਗਾ ਵੀ ਅਸੀਂ ਜੇ ਗਲਤ ਕੰਮ ਕਰਾਂਗੇ ਤਾਂ ਸਾਡੇ ਨਾਲ ਵੀ ਐਂ ਹੀ ਹੋਊਗਾ।